ਹਾਂਜੀ ਮਿੱਤਰੋ, ਲਓ ਵੀ ਆਪਾਂ ਆਪਣੀ ਹਲਦੀ ਦੀ ਪੁਟਾਈ ਕਰਤੀ। ਅੱਜ ਤਰੀਕ ਹੋ ਗਈ 8/2/2025 ਤੇ ਮੰਨ ਲਓ ਮਾਰਚ ਅਪ੍ਰੈਲ ਦੇ ਮਹੀਨੇ ਚ ਲਾਈ ਸੀ। ਤੇ ਤੁਸੀਂ ਆਹ ਦੇਖੋ, ਗੁੱਛੇ ਦੇਖੋ, 3-3, 4-4 ਕਿਲੋ ਦੇ ਗੁੱਛੇ। ਸਾਰਾ ਕੁਝ ਆਪਣੇ ਕੋਲ ਮੰਨ ਲਓ ਆਰਗੈਨਿਕ ਆਪਣੇ ਘਰ ਦਾ ਹੀ ਹੁੰਦਾ, ਕੱਲਾ ਲੂਣ ਹੀ ਹੁੰਦਾ ਬਾਹਰੋਂ ਜਿਹੜਾ ਆਪਾਂ ਲਿਆਉਣੇ ਆ। ਬਾਕੀ ਸਾਰਾ ਕੁਝ A to Z ਮਸਾਲਾ, ਲਟਰਾ ਪਟਰਾ ਸਾਰਾ ਆਪਣੇ ਘਰ ਦਾ ਹੁੰਦਾ। ਆਹ ਦੇਖੋ, ਗੁੱਛੇ ਚੈੱਕ ਕਰੋ ਤੁਸੀਂ, ਕਿੱਡੇ ਕਿੱਡੇ ਗੁੱਛੇ ਆ। ਅਸਲ ਹਲਦੀ ਆਹ ਹੁੰਦੀ ਹੈ, ਦੇਖੋ ਪਈ ਹੈ ਨਾ ਲਾਲ ਚ ਰੰਗ, ਇਹ ਹੈ ਅਸਲ ਹਲਦੀ। ਇਹ ਇੰਨੀ ਗੁਣਾਂ ਦੀ ਖਾਣ ਹੈ, ਜੇ ਤੁਸੀਂ ਮੰਨ ਲਓ ਕੋਈ ਤੁਹਾਡਾ ਕੋਈ ਅੰਗ ਪੈਰ ਦੁਖਦਾ ਹੈ, ਇਹਨੂੰ ਦੁੱਧ 'ਚ ਪਾ ਕੇ ਪੀ ਲਓਗੇ ਤਾਂ ਸਾਰਾ ਕੁਝ ਇਹ ਤੁਹਾਡੇ ਸਰੀਰ ਦਾ ਟਿੱਚ ਕਰ ਦੂ। ਇੱਕ ਵੱਟ ਆਪਾਂ ਅੰਬ ਹਲਦੀ ਦੀ ਲਾਈ ਸੀ, ਉਹ ਵੀ ਪੱਟੀ ਜਾਂਦੇ ਆ, ਉਹ ਵੀ ਬਹੁਤ ਤਕੜੀ ਚੀਜ਼ ਹੈ ਅੰਬ ਹਲਦੀ। ਉਹ ਸਪੈਸ਼ਲ ਮੰਨ ਲਓ ਜੇ ਕਿਸੇ ਦੇ ਕੋਈ ਮੰਨ ਲਓ ਦਰਦ ਹੈ ਕਿਸੇ ਚੀਜ਼ 'ਚ, ਸਰੀਰ 'ਚ ਦਰਦ ਹੈ, ਉਹਦੇ ਲਈ ਬਹੁਤ ਗੁਣਾਕਾਰੀ ਚੀਜ਼ ਹੈ।